ਇਸ ਯੋਧੇ ਨੂੰ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਦੱਬ ਕੇ ਰੱਖਣਾ ਚਾਹੁੰਦੀ ਆ। ਇਹ ਗੱਲ ਸੰਗਤ ਜਿਹੜੀ ਆ ਉਹ ਸਮਝ ਵੀ ਗਈ ਆ, ਇਸ ਵੇਲੇ ਜਾਗਰਤ ਆਈ ਆ ਸਿੱਖੀ ਦੇ ਵਿੱਚ। ਇਹ ਜਿੰਨਾ ਵੀ ਮਰਜ਼ੀ ਜ਼ੋਰ ਲਾ ਲੈਣ, ਸੰਗਤ ਨੇ ਇਹਨਾਂ ਦੇ ਖਿਲਾਫ ਉੱਠਣਾ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਮੋਰਚਾ ਲੱਗਾ ਸੀ, ਮੋਦੀ ਹੁਣਾਂ ਦੇ ਗੋਡੇ ਟਿਕਾਤੇ ਸੀ, ਉਸੇ ਤਰ੍ਹਾਂ ਇਹ ਜੇਕਰ ਨਾ ਸੰਭਲੇ ਨਾ ਉਹਨੂੰ ਇੰਟਰਨੈਸ਼ਨਲ ਲਾਅ ਦੇ ਤਰੀਕੇ ਦੇ ਨਾਲ ਵੀ ਇਹ ਜਿਹੜੀ ਬੇਇਨਸਾਫੀ ਆ, ਤੁਸੀਂ ਦੇਖਿਆ ਵੀ ਹੋਊਗਾ ਕਿ ਅਮਰੀਕਾ ਦੇ ਵਿੱਚ ਇਹ ਲੈ ਕੇ ਗਏ ਆ ਤੇ ਉਹਦਾ ਕੀ ਹਾਲ ਹੋ ਰਿਹਾ ਤੇ ਕਿਹੜੀਆਂ ਇਹ ਗੱਲਾਂ ਕਰ ਰਹੇ ਸੀ।
ਜੀ, ਹੂੰ ਹੂੰ
ਇਹ ਜੀ ਸਬੂਤ ਨਹੀਂ ਦਿੰਦੇ, ਇਹ ਜੀ ਸਬੂਤ ਨਹੀਂ ਦਿੰਦੇ। ਆਪਣਾ ਕੋਈ ਘਰੇਲੂ ਵੀ ਮਾਮਲਾ ਹੋ ਜਵੇ, ਉਹਦੇ ਵਿੱਚ ਅਸੀਂ ਇੱਕ ਦੂਜੇ ਨੂੰ ਸਬੂਤ ਨਹੀਂ ਦਿੰਦੇ।
ਜੀ ਜੀ
ਉਹ ਅਸੀਂ ਸਬੂਤ ਜਿਹੜੇ ਆ ਉਹ ਜੱਜ ਦੇ ਮੂਹਰੇ ਰੱਖਦੇ ਆ ਤਾਂ ਕਿ ਉਹ ਸਹੀ ਇਨਸਾਫ ਹੋ ਸਕੇ।
ਬਿਲਕੁਲ
ਤੇ ਹੁਣ ਜਿਹੜੀ ਉਹ ਗੱਲ ਆ ਉਹ ਸਾਰਿਆਂ ਦੇ ਸਾਹਮਣੇ ਆ ਗਈ ਨਾ। ਉਹਨਾਂ ਨੂੰ ਸ਼ਰਮ ਚਾਹੀਦੀ ਆ ਕਿ ਜਿਹੜਾ ਹਿੰਦੁਸਤਾਨ ਦੇ ਜਿਹੜੇ ਆਪਣੇ ਆਪ ਨੂੰ ਲੀਡਰ ਵੀ ਕਹਾਉਂਦੇ ਆ, ਸਭ ਕੁਛ ਆ, ਉਹ ਬੇਈਮਾਨੀ ਤੋਂ ਸਿਵਾਏ ਹੋਰ ਕੁਛ ਕਰ ਹੀ ਨਹੀਂ ਸਕਦੇ।
ਜੀ ਜੀ
ਇਹ ਕਿੱਥੇ ਦਾ ਇਨਸਾਫ ਆ? ਇੰਟਰਨੈਸ਼ਨਲ ਲਾਅ ਦੇ ਹਿਸਾਬ ਨਾਲ ਵੀ ਸਾਨੂੰ ਸੈਲਫ ਡਿਟਰਮੀਨੇਸ਼ਨ ਦਾ ਹੱਕ ਆ।
ਜੀ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇ ਦਰਸ਼ਕਾਂ ਤੱਕ ਅਸੀਂ ਇਹ ਅਪਡੇਟ ਲੈ ਕੇ ਹਾਜ਼ਰ ਹੋਏ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਗਾਇਆ ਗਿਆ ਐਨਐਸਏ ਮੁੜ ਤੋਂ ਵਧਾ ਦਿੱਤਾ ਗਿਆ। ਇਹ ਐਨਐਸਏ ਵਧਾਇਆ ਗਿਆ ਪੰਜਾਬ ਦੀ ਸਰਕਾਰ ਦੇ ਵੱਲੋਂ। ਪੰਜਾਬ ਸਰਕਾਰ ਨੇ ਇੱਕ ਸਮੇਂ ਦੇ ਉੱਤੇ ਆਪਣੇ ਵੱਲੋਂ ਇਹ ਤੰਜ ਕੱਸਿਆ ਸੀ, ਨਾਲ ਦੀ ਨਾਲ ਤਮਾਮ ਸਿੱਖ ਜਥੇਬੰਦੀਆਂ ਦੇ ਉੱਤੇ ਇਹ ਗੱਲ ਕਹੀ ਸੀ ਕਿ ਸਿੱਖ ਜਥੇਬੰਦੀਆਂ ਨੂੰ ਕਈ ਕਾਨੂੰਨੀ ਚੀਜ਼ਾਂ ਬਾਰੇ ਨਹੀਂ ਪਤਾ, ਸਿੱਖ ਜਥੇਬੰਦੀਆਂ ਨਹੀਂ ਜਾਣਦੀਆਂ ਕਿ ਇਹ ਐਨਐਸਏ ਲਾਇਆ ਕਿਸ ਦੇ ਵੱਲੋਂ ਜਾਂਦਾ ਹੈ, ਇਹ ਤਾਂ ਕੇਂਦਰ ਸਰਕਾਰ ਲਗਾਉਂਦੀ ਹੈ। ਅਸੀਂ ਇੱਥੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਐਨਐਸਏ ਸ਼ੁਰੂ ਤੋਂ ਹੀ ਪੰਜਾਬ ਸਰਕਾਰ ਦੀ ਦਿੱਤੀ ਗਈ ਰეკਮੈਂਡੇਸ਼ਨ ਦੇ ਉੱਤੇ ਲਗਾਇਆ ਗਿਆ। ਪਿਛਲੀ ਵਾਰ ਜੋ ਇੱਕ ਸਾਲ ਪੂਰੇ ਹੋਣ ਦੇ ਉੱਤੇ ਐਨਐਸਏ ਵਧਾਇਆ ਗਿਆ ਸੀ, ਉਹ ਵੀ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਤੋਂ ਬਾਅਦ ਵਧਾਇਆ ਗਿਆ ਤੇ ਇਸ ਵੇਲੇ ਖਡੂਰ ਸਾਹਿਬ ਦੇ ਮੌਜੂਦਾ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗੀ ਐਨਐਸਏ ਨੂੰ ਇੱਕ ਸਾਲ ਦੇ ਲਈ ਵਧਾ ਦਿੱਤਾ ਗਿਆ। ਅਸੀਂ ਤੁਹਾਨੂੰ ਇੱਥੇ ਕਲੀਅਰ ਕਰਨਾ ਚਾਹਾਂਗੇ ਕਿ ਇਹ ਐਨਐਸਏ ਜੂਨ ਤਿੰਨ ਤਰੀਕ ਨੂੰ ਹੀ ਵਧਾ ਦਿੱਤਾ ਗਿਆ ਸੀ, ਜਿਸ ਦੇ ਬਾਰੇ ਸਰਕਾਰ ਨੇ ਜਨਤਕ ਤੌਰ ਦੇ ਉੱਤੇ ਗੱਲ ਸਾਹਮਣੇ ਨਹੀਂ ਲਿਆਂਦੀ। ਮੀਡੀਆ ਦੇ ਵਿੱਚ ਇਹ ਗੱਲ ਸਾਹਮਣੇ ਆਈ ਤਾਂ ਪਤਾ ਲੱਗਾ ਕਿ ਇਹ ਐਨਐਸਏ ਅਪ੍ਰੈਲ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਵਧਾਈ ਗਈ ਹੈ, ਜੋ ਤਕਰੀਬਨ ਤੇਈ ਮਾਰਚ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ, ਯਾਨੀ ਕਿ ਅਗਲੇ ਤਕਰੀਬਨ ਦਸ ਮਹੀਨੇ ਹੋਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸੇ ਡਿਟੈਂਸ਼ਨ ਦੇ ਵਿੱਚ ਰਹਿਣਾ ਪਏਗਾ। ਐਨਐਸਏ ਦੀ ਵਰਤੋਂ ਜਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈ, ਕੀ ਇਹ ਸਹੀ ਹੈ? ਕੀ ਇਹ ਐਨਐਸਏ ਮੌਜੂਦਾ ਇੱਕ ਸਾਂਸਦ ਦੇ ਉੱਤੇ ਲਗਾਈ ਜਾ ਸਕਦੀ ਹੈ। ਕੀ ਕਾਰਨ ਦਿੱਤੇ ਗਏ ਹੋਣਗੇ ਪੰਜਾਬ ਦੀ ਸਰਕਾਰ ਦੇ ਵੱਲੋਂ? ਜੋ ਕਾਰਨ ਮੀਡੀਆ ਦੇ ਵਿੱਚ ਛਪ ਰਹੇ ਨੇ, ਅਸੀਂ ਉਹਨਾਂ ਨੂੰ ਆਧਾਰ ਨਹੀਂ ਮੰਨ ਸਕਦੇ। ਮੀਡੀਆ ਦੇ ਵਿੱਚ ਤਮਾਮ ਖਬਰਾਂ ਸਰਕਾਰੀ ਹਵਾਲੇ ਤੋਂ ਛਪ ਰਹੀਆਂ ਨੇ, ਲੇਕਿਨ ਅਸੀਂ ਇਹ ਜਾਣਦੇ ਹਾਂ ਕਿ ਤਿੰਨ ਜੂਨ ਨੂੰ ਜਿਸ ਵੇਲੇ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਐਨਐਸਏ ਵਧਾਉਣ ਦਾ ਫਰਮਾਨ ਜਾਰੀ ਕੀਤਾ ਜਾਂਦਾ ਹੈ, ਉਸ ਦੇ ਪਿੱਛੇ ਦੇ ਮੰਤਵ ਕੀ ਹੋ ਸਕਦੇ ਨੇ। ਅਸੀਂ ਇਹ ਸਮਝ ਸਕਦੇ ਹਾਂ ਕਿ ਭਾਰਤ ਦੇ ਵਿੱਚ ਕੋਈ ਵੀ ਸੂਬਾ ਸਰਕਾਰ ਹੋਏਗੀ, ਉਹ ਕੇਂਦਰ ਦੇ ਅਧੀਨ ਡੈਫੀਨੇਟਲੀ ਰਹੀ ਹੋਏਗੀ। ਉਹ ਕੇਂਦਰ ਦੇ ਦਬਾਅ ਦੇ ਅਧੀਨ ਰਹਿ ਕੇ ਹੋ ਸਕਦਾ ਹੈ ਪੰਜਾਬ ਦੀ ਸਰਕਾਰ ਨੇ ਤਿੰਨ ਜੂਨ ਨੂੰ ਚੋਣਾਂ ਦੇ ਨਤੀਜੇ ਤੋਂ ਠੀਕ ਇੱਕ ਦਿਨ ਪਹਿਲਾਂ ਇਹ ਫਰਮਾਨ ਜਾਰੀ ਕੀਤਾ। ਇਸ ਫਰਮਾਨ ਨੂੰ ਕਿਉਂ ਦਬਾ ਕੇ ਰੱਖਿਆ ਗਿਆ, ਕਿਉਂ ਸਾਹਮਣੇ ਨਹੀਂ ਆਣ ਦਿੱਤਾ ਗਿਆ, ਕੀ ਮਜਬੂਰੀਆਂ ਰਹੀਆਂ ਸਰਕਾਰ ਦੀਆਂ, ਇਸ ਦੇ ਉੱਤੇ ਸਰਕਾਰ ਨੂੰ ਸਵਾਲ ਕੀਤੇ ਜਾਣੇ ਚਾਹੀਦੇ ਨੇ। Akaal Channel ਦੀ ਟੀਮ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਪੰਥਕ ਅਦਾਰਿਆਂ ਦੇ ਜੋ ਮੁਖੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਜੋ ਪੰਥਕ ਕਾਰਕੁਨ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਏਗੀ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਖਾਸ ਸ਼ਖਸੀਅਤ ਅਮਰੀਕ ਸਿੰਘ ਜੀ ਸਹੋਤਾ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਾਂਗੇ। ਸਹੋਤਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਐਨਐਸਏ ਦੀ ਵਰਤੋਂ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਦੀ ਐਡਵਾਈਜ਼ਰੀ ਬੋਰਡ ਸਰਕਾਰ ਨੂੰ ਇਹ ਤਾਂ ਦੇ ਦਿੰਦੀ ਹੈ ਰਾਇਤ ਰਾਏ ਕਿ ਬਈ ਤੁਸੀਂ ਜਾ ਕੇ ਐਨਐਸਏ ਵਧਾ ਦਿਓ, ਲੇਕਿਨ ਇਹ ਐਡਵਾਈਜ਼ਰੀ ਬੋਰਡ ਤੇ ਪੰਜਾਬ ਸਰਕਾਰ ਦਾ ਬਾਕੀ ਸਾਰਾ ਅਮਲਾ ਅਦਾਲਤ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਸਾਬਤ ਨਹੀਂ ਕਰ ਪਾ ਰਿਹਾ ਕਿ ਹਾਂ, ਭਾਈ ਅੰਮ੍ਰਿਤਪਾਲ ਸਿੰਘ ਜੋ ਕੁਝ ਕਰ ਰਹੇ ਸੀ ਗਤੀਵਿਧੀਆਂ ਪੰਜਾਬ ਦੇ ਵਿੱਚ, ਉਹ ਦੇਸ਼ ਵਿਰੋਧੀ ਸੀਗੀਆਂ। ਕੀ ਕੁਝ ਕਹਿਣਾ ਤੁਹਾਡਾ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ?
ਅਮਰਪ੍ਰੀਤ ਸਿੰਘ ਜੀ, ਜਿਹੜੀ ਗੱਲ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਡੂੰਘੇ ਤਰੀਕੇ ਨਾਲ ਦੇਖੀਏ ਤਾਂ ਇਹ ਸਾਹਮਣੇ ਆਉਂਦਾ ਆ ਕਿ ਇਹ ਜਿਹੜਾ ਪੰਜਾਬ ਸਰਕਾਰ ਵਾ, ਇਹਨਾਂ ਦਾ ਇਹਨਾਂ ਦੇ ਹੱਥ ਵੱਸ ਕੱਖ ਨਹੀਂ।
ਜੀ ਜੀ ਬਿਲਕੁਲ।
ਜਿਹੜੀ ਸੈਂਟਰ ਸਰਕਾਰ ਵਾ, ਉਹ ਸਿੱਖਾਂ ਨੂੰ ਮਲੀਆਮੇਟ ਕਰਨ ਤੇ ਤੁਲੀ ਹੋਈ ਆ।
ਜੀ।
ਤੇ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਵੱਧ ਲਿਜਾ ਕੇ ਉਹ ਜਿੱਤੇ ਆ, ਇੰਨੀਆਂ ਵੋਟਾਂ ਦੇ ਨਾਲ ਕੋਈ ਹੋਰ ਨਹੀਂ ਜਿੱਤਿਆ ਤੇ ਇਹ ਪਹਿਲੇ ਨੰਬਰ ਤੇ ਆ।
ਹੂੰ ਜੀ ਜੀ।
ਔਰ ਇਸ ਇਨਸਾਨ ਨੂੰ, ਇਸ ਯੋਧੇ ਨੂੰ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਦੱਬ ਕੇ ਰੱਖਣਾ ਚਾਹੁੰਦੀ ਆ।
ਜੀ।
ਔਰ ਇਹ ਗੱਲ ਸੰਗਤ ਜਿਹੜੀ ਆ ਉਹ ਸਮਝ ਵੀ ਗਈ ਆ ਔਰ ਗਾਹਾਂ ਤੇ ਇਸ ਵੇਲੇ ਜਾਗਰਤ ਆਈ ਆ ਸਿੱਖੀ ਦੇ ਵਿੱਚ।
ਜੀ।
ਤੇ ਇਹ ਜਿੰਨਾ ਵੀ ਮਰਜ਼ੀ ਜ਼ੋਰ ਲਾ ਲੈਣ, ਸੰਗਤ ਨੇ ਇਹਨਾਂ ਦੇ ਖਿਲਾਫ ਉੱਠਣਾ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਮੋਰਚਾ ਲੱਗਾ ਸੀ, ਇਹ ਮੋਦੀ ਹੁਣਾਂ ਦੇ ਗੋਡੇ ਟਿਕਾਤੇ ਸੀ, ਉਸੇ ਤਰ੍ਹਾਂ ਇਹ ਜੇਕਰ ਨਾ ਸੰਭਲੇ, ਨਾ ਉਹਨੂੰ ਇੰਟਰਨੈਸ਼ਨਲ ਲਾਅ ਦੇ ਤਰੀਕੇ ਦੇ ਨਾਲ ਵੀ ਇਹ ਜਿਹੜੀ ਬੇਇਨਸਾਫੀ ਆ, ਤੇ ਇਹਦੇ ਨਾਲ ਜਿਹੜੀ ਸੰਗਤ ਆ, ਸਿੱਖ ਸੰਗਤ ਆ, ਪੰਜਾਬ ਦੇ ਲੋਕ ਆ, ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਤੇ ਜਿਨ੍ਹਾਂ ਨੇ ਬਿੱਟੂ ਵਰਗਿਆਂ ਨੂੰ ਜਿਹੜੇ ਹਾਰੇ ਆ, ਉਹਨਾਂ ਨੂੰ ਤੁਸੀਂ ਇੱਕ ਵਜ਼ੀਰੀਆਂ ਦੇ ਰਹੇ ਆ, ਉਹਦਾ ਕਾਰਨ ਕੀ ਆ?
ਜੀ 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 ਹੂੰ ਬਿਲਕੁਲ,
ਉਹ
ਉਹ ਵੀ ਇੱਕੋ ਸੂਬੇ ਚੋਂ, ਇਹ ਨਹੀਂ ਵੱਖ-ਵੱਖ ਸੂਬਿਆਂ ਚੋਂ ਹੋਣ।
ਉਹ ਵੀ ਇਸੇ ਸੂਬੇ ਚੋਂ।
ਹੂੰ
ਲੇਕਿਨ ਇਹਦਾ ਮਤਲਬ ਇਹ ਆ ਕਿ ਸਿੱਖਾਂ ਲਈ ਮੋਹਰਲਾ ਜਿਹੜਾ ਸਾਲ ਜਾਂ ਟਾਈਮ ਆ ਰਿਹਾ ਨਾ, ਉਹ ਬਹੁਤ ਹੀ ਮੁਸ਼ਕਲ ਆ ਰਿਹਾ, ਔਰ ਸਿੱਖਾਂ ਨੂੰ ਇਹ ਮਲੀਆ ਮੇਟ ਕਰਨਾ ਚਾਹੁੰਦੇ ਆ।
ਜੀ।
ਸਾਡੇ ਇਕੱਲੇ ਹੱਕਾਂ ਦੀ ਗੱਲ ਨਹੀਂ, ਸਾਡੀ ਹੋਂਦ ਦੀ ਗੱਲ ਆ, ਸਾਡੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਆ।
ਜੀ ਜੀ
ਸੋ ਇਸ ਕਰਕੇ ਸਾਨੂੰ ਬਹੁਤ ਸੋਹਣੇ ਸੁਚੱਜੇ ਢੰਗ ਦੇ ਨਾਲ, ਜਿਸ ਤਰੀਕੇ ਦੇ ਨਾਲ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਰੈਫਰੈਂਡਮ ਸਿੱਖਸ ਫॉर ਜਸਟਿਸ ਕਰਾ ਰਹੇ ਆ, ਉਹਨਾਂ ਤੋਂ ਸਾਨੂੰ ਕੁਝ ਸਿੱਖਣਾ ਵੀ ਚਾਹੀਦਾ।
ਜੀ
ਔਰ ਉਹਨਾਂ ਨੇ ਇਸ ਵੇਲੇ ਦੁਨੀਆ ਦੇ ਵਿੱਚ ਜੋ ਮੋਦੀ ਸਰਕਾਰ ਕਰ ਰਹੀ ਆ, ਉਹਨੂੰ ਨੰਗਾ ਕੀਤਾ, ਔਰ ਜਿਹੜਾ ਵੀ ਸਿੱਖੀ ਅਸੂਲਾਂ ਦੇ ਖਿਲਾਫ ਸਿੱਖਾਂ ਦੇ ਲਈ ਹਾਨੀਕਾਰਕ ਹੋਊਗਾ, ਸਿੱਖਾਂ ਨੂੰ ਮਲੀਆ ਮੇਟ ਕਰਨ ਵਾਲਾ ਹੋਊਗਾ, ਉਹਦਾ ਜਿਹੜਾ ਹਸ਼ਰ ਵਾ ਨਾ, ਉਹ ਚੰਗਾ ਨਹੀਂ ਹੋਣਾ।
ਜੀ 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 ਜੀ
ਸੋ ਇਸ ਕਰਕੇ ਸਾਡੇ ਲਈ ਇਹ ਜਾਗਰਤ ਹੋਣ ਦੀ ਲੋੜ ਵਾ, ਸਾਡੇ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਵਾ, ਸਾਨੂੰ ਇਸ ਇੱਕ ਪੁਆਇੰਟ ਤੇ ਉਹਨਾਂ ਦੇ ਨਾਲ ਡਟ ਕੇ ਖੜਨ ਦੀ ਲੋੜ ਵਾ। ਤੇ ਜਿਹੜੇ ਇਹ N N A S N S A ਜਿਹੜੀ ਆ, ਉਹਦੇ ਖਿਲਾਫ ਹਿੰਦੁਸਤਾਨ ਦੀ ਸਰਕਾਰ ਨੇ ਇਹ ਕਾਨੂੰਨ ਬਣਾ ਕੇ, ਪਹਿਲੀ ਗੱਲ ਤਾਂ ਇਹ ਆ ਵੀ ਇਹ ਕਿਹੜਾ ਕਾਨੂੰਨ ਵਾ, ਉਹਨ ਕਿਹੜਾ ਗੁਨਾਹ ਕੀਤਾ, ਉਹਨ ਕਿਹੜੇ ਕੰਮ ਜਿਹੜਾ ਮਾੜਾ ਕੀਤਾ ਜਿਹਦੇ ਕਰਕੇ ਉਹਨੂੰ ਉਸ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਿਹੜਾ ਵੀ ਪੰਜਾਬ ਤੋਂ ਬਾਹਰ, ਪੰਜਾਬ ਦੇ ਵਿੱਚ ਉਹਨੂੰ ਭੇਜਦੇ।
N S A ਜੀ ਹੂੰ ਜੀ ਬਿਲਕੁਲ ਜੀ ਹੂੰ
ਉਹ ਇਸੇ ਡਰ ਤੋਂ ਉਹਨਾਂ ਨੇ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਉਹਨੂੰ ਡੱਕਿਆ ਤਾਂ ਕਿ ਪੰਜਾਬ ਦੀ ਜਿਹੜੀ ਪਬਲਿਕ ਵਾ, ਉਹ ਉੱਠ ਕੇ ਇਹਨਾਂ ਦੇ ਖਿਲਾਫ ਨਾ ਹੋਵੇ।
ਜੀ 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 ਇੱਥੇ ਇਹ ਵੀ ਹੋ ਸਕਦਾ ਕਿ ਜਿਹੜਾ ਇਹਨਾਂ ਨੂੰ ਐਨਐਸਏ ਲਾਈ ਗਈ ਤੇ ਹੁਣ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਮੌਜੂਦਾ ਕੇਂਦਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਗਿਆ ਹੋਵੇਗਾ ਕਿ ਭਾਵੇਂ ਇਹ ਸਿੰਘ ਜੋ ਪੰਥ ਦੀ ਗੱਲ ਕਰਦੇ ਨੇ, ਕੌਮ ਦੀ ਗੱਲ ਕਰਦੇ ਨੇ, ਆਪਣੇ ਧਰਮ ਦੀ ਗੱਲ ਕਰਦੇ ਨੇ, ਇਹਨਾਂ ਨੂੰ ਤੁਸੀਂ ਭਾਵੇਂ ਅੰਡਮਾਨ ਨਿਕੋਬਾਰ ਵੀ ਭੇਜ ਦਿਓ, ਕਾਲੇ ਪਾਣੀ ਦੀ ਸਜ਼ਾ ਵੀ ਦੇ ਦਿਓ, ਲੇਕਿਨ ਫਿਰ ਵੀ ਪੰਜਾਬ ਦੇ ਵਿੱਚ ਜੋ ਇਹਨਾਂ ਨੇ ਚਿਣਕ ਪੈਦਾ ਕੀਤੀ ਹੈ ਸਿੱਖੀ ਦੇ ਪ੍ਰਚਾਰ ਦੇ ਰਾਹੀਂ, ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਉਹ ਚਿਣਕ ਜਾਰੀ ਹੈ। ਖਡੂਰ ਸਾਹਿਬ ਦੇ ਨਤੀਜੇ ਦੱਸਦੇ ਨੇ, ਫਰੀਦਕੋਟ ਦੇ ਨਤੀਜੇ ਵੀ ਇਹ ਗੱਲ ਜ਼ਰੂਰ ਦੱਸਦੇ ਨੇ। ਅਸੀਂ ਇੱਥੇ ਗੱਲ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੰਥਕ ਧਿਰਾਂ ਜੋ ਆਪਣੇ ਆਪ ਨੂੰ ਕਹਾਉਂਦੀਆਂ ਨੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅਸੀਂ ਗੱਲ ਕਰੀਏ, ਉਹਨਾਂ ਨੇ ਇੰਨੇ ਠੋਕ ਵਜਾ ਕੇ ਪੰਜਾਬ ਦੇ ਮੁੱਦਿਆਂ ਨੂੰ ਨਹੀਂ ਚੁੱਕਿਆ ਹੋਏਗਾ ਪਿਛਲੇ ਪੰਜ ਸੱਤ ਦਸਾਂ ਸਾਲਾਂ ਦੇ ਵਿੱਚ, ਜਿੰਨਾ ਭਾਈ ਅੰਮ੍ਰਿਤਪਾਲ ਸਿੰਘ ਨੇ, ਵਾਰਿਸ ਪੰਜਾਬ ਜਥੇਬੰਦੀ ਨੇ ਚੁੱਕਿਆ। ਅਸੀਂ ਇੱਥੇ ਇਹ ਵੀ ਗੱਲ ਧਿਆਨ ਦੇ ਵਿੱਚ ਲਿਆਉਣਾ ਚਾਹਾਂਗੇ ਕਿ ਜਿਸ ਵੇਲੇ ਇਹਨਾਂ ਨੂੰ ਭੇਜਿਆ ਜਾਂਦਾ ਹੈ, ਜੋ ਦਸ ਨੌਜਵਾਨ ਨੇ, ਦਸ ਬੰਦੇ ਜਿਨ੍ਹਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜਿਆ ਜਾਂਦਾ, ਉਹਨਾਂ ਵਿੱਚੋਂ ਕਈ ਅਜਿਹੇ ਸੀ ਜੋ ਅਜਨਾਲਾ ਵਾਲੀ ਘਟਨਾ ਦੇ ਵਿੱਚ ਸ਼ਾਮਲ ਵੀ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਦੇ ਉੱਤੇ ਇਹ ਐਨਐਸਏ ਲਾ ਦਿੱਤੀ ਜਾਂਦੀ ਹੈ।
ਬਈ ਇਹ ਗੱਲ ਕਲੀਅਰ ਅਮਰਪਾਲ, ਸੌਰੀ, ਅਮਰਪ੍ਰੀਤ ਸਿੰਘ ਜਾਣੀ ਹਿੰਦੁਸਤਾਨ ਦੀ ਸਰਕਾਰ ਸਾਨੂੰ ਇੱਕ ਸਬਕ ਸਿਖਾਉਣਾ ਚਾਹੁੰਦੀ ਆ।
ਜੀ, ਹੂੰ
ਸਬਕ ਇਹ ਸਿਖਾਉਣਾ ਚਾਹੁੰਦੀ ਆ ਕਿ ਤੁਸੀਂ ਜੇ ਤਾਂ ਸਾਡੇ ਗੂਠੇ ਥੱਲੇ ਰਹਿ ਕੇ ਇੱਥੇ ਰਹਿਣਾ ਤਾਂ ਰਹੋ, ਤੁਹਾਡੇ ਕੋਈ ਹੱਕ ਨਹੀਂ, ਸਾਡੇ ਕੋਈ ਹਕੂਕ ਨਹੀਂ।
ਹੂੰ ਜੀ ਹੂੰ ਜੀ।
ਇਸ ਕਰਕੇ ਇਹ ਸਿੱਖਾਂ ਨੂੰ ਆਪਣਾ ਹੁਣ ਪਹਿਚਾਨ ਲੈਣਾ ਚਾਹੀਦਾ ਕਿ ਸਾਡੀ ਹੋਂਦ ਨੂੰ ਖਤਰਾ।
ਜੀ। ਜੀ।
ਹੁਣ ਦੇਖੋ, ਜਿਸ ਵੇਲੇ ਅੰਗਰੇਜ਼ਾਂ ਨੇ ਕਾਲੇ ਪਾਣੀ ਭੇਜਿਆ, ਸਾਰੇ ਮੁਲਕਾਂ ਦੇ ਵਿੱਚ ਭੇਜੇ, ਉਸ ਵੇਲੇ ਵੀ ਸਿੱਖਾਂ ਨੇ ਇਹ ਕਲੀਅਰ ਕਰ ਦਿੱਤਾ ਕਿ ਨਹੀਂ, ਅਸੀਂ ਖੜੇ ਹਾਂ, ਖੜੇ ਰਹਿਣਾ ਔਰ ਅਸੀਂ ਨਿਸ਼ਚੈ ਕਰ ਆਪਣੀ ਜੀਤ ਕਰੋ।
ਜੀ। ਜੀ। ਹਾਂਜੀ ਬਿਲਕੁਲ। ਜੀ।
ਜਿਹੜਾ ਨਿਸ਼ਚਾ ਆ, ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਦਿੱਤਾ ਕਿ ਜਿਹੜਾ ਆ ਤੁਸੀਂ ਪਹਿਲਾ ਵਾਰ ਨਹੀਂ ਕਰਨਾ, ਦੂਜਾ ਵਾਰ ਨਹੀਂ ਕਰਨਾ, ਪਰ ਜੇ ਤੀਜਾ ਵਾਰ ਹੁੰਦਾ ਤਾਂ ਉਹਦਾ ਡਟ ਕੇ ਮੁਕਾਬਲਾ ਕਰਨਾ।
ਜੀ। ਜੀ।
ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਸਾਡੇ ਲਈ, ਸਾਡੇ ਬੱਚਿਆਂ ਲਈ, ਸਾਡੇ ਖਾਸ ਕਰ ਪੰਜਾਬੀ ਤੇ ਪੰਜਾਬੀਅਤ ਲਈ ਇਹ ਸਾਰੀ ਬਹੁਤ ਹੀ ਘਾਤਕ ਹੀਣ ਆ। ਤੇ ਇਹ ਜਿਹੜਾ ਜੋ ਕੁਝ ਕਰ ਰਹੇ ਆ ਹਿੰਦੁਸਤਾਨ ਦੀ ਸਰਕਾਰ, ਇਹਨਾਂ ਵਰਗਾ ਬੇਈਮਾਨ, ਝੂਠਾ, ਫਰੇਬੀ ਕੋਈ ਨਹੀਂ ਹੋਰ ਹੋ ਸਕਦਾ, ਜਿਨ੍ਹਾਂ ਦਾ ਅੱਜ ਤੁਸੀਂ ਦੇਖਿਆ ਵੀ ਹੋਊਗਾ ਕਿ ਅਮਰੀਕਾ ਦੇ ਵਿੱਚ ਇਹ ਲੈ ਕੇ ਗਏ ਆ ਤੇ ਉਹਦਾ ਕੀ ਹਾਲ ਹੋ ਰਿਹਾ ਤੇ ਕਿਹੜੀਆਂ ਇਹ ਗੱਲਾਂ ਕਰ ਰਹੇ ਸੀ।
ਜੀ। ਹੂੰ ਹੂੰ
ਇਹ ਜੀ ਸਬੂਤ ਨਹੀਂ ਦਿੰਦੇ, ਇਹ ਜੀ ਸਬੂਤ ਨਹੀਂ ਦਿੰਦੇ। ਆਪਣਾ ਕੋਈ ਘਰੇਲੂ ਵੀ ਮਾਮਲਾ ਹੋ ਜਵੇ, ਉਹਦੇ ਵਿੱਚ ਅਸੀਂ ਇੱਕ ਦੂਜੇ ਨੂੰ ਸਬੂਤ ਨਹੀਂ ਦਿੰਦੇ।
ਜੀ। ਜੀ।
ਉਹ ਅਸੀਂ ਸਬੂਤ ਜਿਹੜੇ ਆ ਉਹ ਜੱਜ ਦੇ ਮੂਹਰੇ ਰੱਖਦੇ ਆ ਤਾਂ ਕਿ ਉਹ ਸਹੀ ਇਨਸਾਫ ਹੋ ਸਕੇ।
ਬਿਲਕੁਲ।
ਤੇ ਹੁਣ ਜਿਹੜੀ ਉਹ ਗੱਲ ਆ ਉਹ ਸਾਰਿਆਂ ਦੇ ਸਾਹਮਣੇ ਆ ਗਈ ਨਾ। ਸਾਡੇ ਸ਼ਹੀਦਾਂ ਨੂੰ ਨਿੱਜਰ ਸਾਹਿਬ, ਖੰਡਾ ਤੇ ਆਪਣੇ ਪੰਨੂ ਸਾਹਿਬ, ਇਹਨਾਂ ਦੇ ਉੱਪਰ ਜੋ ਕੁਛ ਕੀਤਾ, ਇਹ ਤਾਂ ਜਿਹੜੀਆਂ ਸਾਹਮਣੇ ਆ ਗਈਆਂ ਉਹ ਚੀਜ਼ਾਂ ਆ।
ਜੀ। ਜੀ।
ਪਰ ਜਿਹੜਾ ਇਹਨਾਂ ਨੇ ਕੈਨੇਡਾ ਤੋਂ ਜਹਾਜ਼ ਕੀਤਾ ਸੀ, ਉਹ ਵੀ ਇੰਟੈਲੀਜੈਂਸੀ ਨੇ ਕਰਾਇਆ ਸੀ।
ਜੀ। ਜੀ।
ਹੋਰ ਪਤਾ ਨਹੀਂ ਕਿੰਨੇ ਕੁ ਆ ਪਾਕਿਸਤਾਨ ਦੇ ਵਿੱਚ ਵੀ।
ਹੂੰ
ਉਹ ਜਿੰਨੇ ਵੀ ਇਹ ਕਰਾ ਰਹੇ ਆ, ਇਹ ਆਪਣੇ ਆਪ ਦੇ ਵਿੱਚ ਆਪ ਫਾਹਾ ਲੈ ਰਹੇ ਆ। ਇੱਥੇ ਅੰਗਰੇਜ਼ ਦੀ ਇੱਕ ਕਹਾਵਤ ਆ, "Let the rope loose so he can hang himself."
ਓ
Hindustan ਇਸ ਵੇਲੇ ਇਹਨਾਂ ਨੂੰ ਖੁੱਲੀ ਛੁੱਟੀ ਮਿਲੀ ਹੋਈ ਆ ਔਰ ਇਹਨਾਂ ਨੇ ਆਪਣੇ ਆਪ ਹੈਂਗ ਹੋਣਾ।
ਜੀ।
ਸੋ ਇਹ ਸਾਡੇ ਲਈ ਇੱਕ ਬਹੁਤ ਜ਼ਰੂਰੀ ਆ ਕਿ ਅਸੀਂ ਇਹਨਾਂ ਦੀਆਂ ਚਾਲਾਂ ਨੂੰ ਪਛਾਣੀਏ, ਪਛਾਣ ਕੇ ਆਪਣਾ ਫਰਜ਼ ਪਛਾਣੀਏ, ਆਪਣੇ ਫਰਜ਼ ਤੇ ਖੜੇ ਰਹੀਏ।
ਜੀ। ਹੂੰ ਜੀ।
ਇੱਕ ਬਹੁਤ ਹੀ ਸੁੰਦਰ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਅਸੀਂ ਬਾਹਰਲੇ ਮੁਲਕਾਂ 'ਚ ਆ ਕੇ ਬਸ ਗਏ।
ਜੀ। ਜੀ।
ਜਿਹੜੇ ਬਾਹਰਲੇ ਮੁਲਕਾਂ 'ਚ ਆ ਕੇ ਬਸੇ ਹੋ ਨਾ ਅੱਠ ਮਿਲੀਅਨ, ਉਹਨਾਂ ਨੂੰ ਇਹ ਕੁਛ ਨਹੀਂ ਕਰ ਸਕਦੇ।
ਜੀ। ਹੂੰ
ਉਹਨਾਂ ਨੂੰ ਕਿਉਂ ਨਹੀਂ ਕੁਛ ਕਰ ਸਕਦੇ? ਕਿ ਇੱਥੇ ਹਕੂਮਤਾਂ ਜਿਹੜੀਆਂ ਆ, ਉਹ ਫੇਅਰਨੈਸ ਤੇ ਚੱਲਦੀਆਂ।
ਜੀ।
ਉਹ ਇਹ ਤੁਹਾਡੇ ਜੇ ਕੋਈ ਕੰਮ ਗਲਤ ਕਰਦੇ ਆ ਤਾਂ ਉਹ ਤੁਹਾਨੂੰ ਫੜਦੇ ਆ, ਫੜ ਕੇ ਉਹਨੂੰ ਸਜ਼ਾ ਵੀ ਮਿਲਦੀ ਆ।
ਹੂੰ ਜੀ ਜੀ
ਉੱਥੇ ਹਿੰਦੁਸਤਾਨ ਦਾ ਜਿਹੜਾ ਕੋਈ ਡਾਕੂ ਆ, ਉਹਨਾਂ ਦੀ ਤੁਸੀਂ ਵਜ਼ਾਰਤ ਦੇਖ ਲਓ, ਉਹਨਾਂ ਦੇ ਤੁਸੀਂ ਐਮਪੀਸ ਦੇਖ ਲਓ, ਕਿੰਨੇ ਆ ਜਿਹੜੇ ਡਾਕੂ, ਚੋਰ, ਮਰਡਰਰ, ਕਿਹੜੀ ਚੀਜ਼ ਉਹਦਾ ਜਿਹੜਾ ਉਹਨਾਂ ਤੇ ਕੇਸ ਨਹੀਂ ਚੱਲਦੇ, ਔਰ ਉਹਨਾਂ ਨੂੰ ਫੇਰ ਉਹ ਹੱਥੀ ਛਾਵਾਂ ਕਰ ਰਹੇ, ਉਹਨਾਂ ਨੂੰ ਪੈਸੇ ਵੀ ਦੇ ਰਹੇ, ਉਹਨਾਂ ਨੂੰ ਸਭ ਕੁਝ ਦੇ ਰਹੇ।
ਹੂੰ ਜੀ ਜੀ
ਤੇ ਜਿਹੜੇ ਬੰਦੇ ਕੀਤਾ ਕੱਖ ਨਹੀਂ, ਅੰਮ੍ਰਿਤਪਾਲ ਸਿੰਘ ਵਰਗੇ,
ਜੀ
ਸਿੱਧੂ ਸਾਹਿਬ ਵਰਗੇ, ਹੋਰ ਬਹੁਤ ਵਾ ਜੁਝਾਰੂ ਜਿਹੜੇ ਆ, ਜਿੰਨੇ ਇੰਨੇ ਜੁਝਾਰੂ ਇਹਨਾਂ ਨੇ ਸਾਡੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਕੀਤੇ ਆ, ਉਹਨਾਂ ਨੇ ਕੀ ਕਿਹਾ?
ਜੀ ਜੀ
ਇੱਕੋ ਹੀ ਆ, ਆਪਣੇ ਹੱਕ ਸੱਚ ਲਈ ਲੜੇ ਆ ਨਾ। ਔਰ ਉਹਨਾਂ ਸ਼ਹੀਦਾਂ ਨੂੰ ਆਪਾਂ ਹੁਣ ਪਿਛਲੇ ਹਫ਼ਤੇ ਸ਼ਰਧਾਂਜਲੀ ਭੇਟ ਕਰਕੇ ਆਏ ਆ।
ਜੀ
ਦੂਸਰਾ ਇਹ ਆ, ਉਹਦੇ ਵਿੱਚ ਵੀ ਤੁਸੀਂ ਦੇਖਿਆ ਆ ਕਿ ਖਾਲਿਸਤਾਨ ਬਣਨ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ, ਔਰ ਉਹ ਬਣ ਕੇ ਰਹਿਣਾ ਆ।
ਹੂੰ
ਔਰ ਅਸੀਂ ਆਪਣੇ ਸਾਰੇ ਹੀ ਸੰਗਤ ਦੇ ਮੈਂਬਰਾਂ ਨੂੰ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਆਓ ਆਪਾਂ ਰਲ ਮਿਲ ਕੇ ਇਸ ਹਿੰਦੁਸਤਾਨ ਦੀ ਸਰਕਾਰ ਦਾ ਡਟ ਕੇ ਮੁਕਾਬਲਾ ਕਰੀਏ ਤੇ ਆਪਣੇ ਹੋਂਦ ਨੂੰ ਬਚਾਈਏ।
ਜੀ। ਜਿਹੜੀ ਗੱਲ ਤੁਸੀਂ ਨਿਖਿਲ ਗੁਪਤਾ ਦੀ ਕੀਤੀ ਹੈ, ਨਿਖਿਲ ਗੁਪਤਾ ਦੀ ਜੋ ਵੀਡੀਓ ਸਾਹਮਣੇ ਆਈ ਕਿ ਉਸ ਨੂੰ ਚੈੱਕ ਰਿਪਬਲਿਕ ਤੋਂ ਅਮਰੀਕਾ ਲੈ ਕੇ ਜਾਇਆ ਜਾ ਰਿਹਾ ਹੈ, ਉੱਥੇ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ।
ਹਵਾਈ ਜਹਾਜ਼
ਨਿਖਿਲ ਗੁਪਤਾ ਦੇ ਪੱਖ ਦੇ ਵਕੀਲ ਨੇ ਅਦਾਲਤ ਦੇ ਵਿੱਚ ਦਰਖਾਸਤ ਪਾਈ ਕਿ ਅਦਾਲਤ ਕਿਸੇ ਵੀ ਤਰੀਕੇ ਦੇ ਨਾਲ ਜਲਦਬਾਜ਼ੀ ਦੇ ਵਿੱਚ ਫੈਸਲਾ ਨਾ ਲਵੇ, ਤੇ ਅਦਾਲਤ ਦੇ ਵਿੱਚ ਨਿਖਿਲ ਗੁਪਤਾ ਦੇ ਵਕੀਲ ਨੂੰ ਇਹ ਗੱਲ ਕਹੀ ਗਈ ਕਿ ਇਹ ਅਦਾਲਤ ਦੇ ਵਿੱਚ ਕੋਈ ਵੀ ਫੈਸਲੇ ਜਲਦਬਾਜ਼ੀ ਦੇ ਵਿੱਚ ਨਹੀਂ, ਸਬੂਤਾਂ ਦੇ ਆਧਾਰ ਦੇ ਉੱਤੇ ਤੇ ਗਵਾਹਾਂ ਦੇ ਆਧਾਰ ਦੇ ਉੱਤੇ ਲਿੱਤੇ ਜਾਣਗੇ ਤੇ ਇਸ ਦੀ ਚਿੰਤਾ ਤੁਸੀਂ ਨਾ ਕਰੋ। ਇੱਕ ਤਰੀਕੇ ਦੇ ਫਟਕਾਰ ਲਗਾਈ ਗਈ। ਨਿਖਿਲ ਗੁਪਤਾ ਨੂੰ ਜਿਸ ਵੇਲੇ ਅਮਰੀਕਾ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ, ਇੰਡੀਅਨ ਮੀਡੀਆ ਇਹਦੇ ਉੱਤੇ ਦੋਗਲੀ ਚੀਜ਼ ਸਾਹਮਣੇ ਰੱਖਦਾ ਪਿਆ। ਕਹਿੰਦਾ ਜੀ ਦੇਖੋ, ਚੈੱਕ ਰਿਪਬਲਿਕ ਤੋਂ ਸਾਡਾ ਬੰਦਾ ਤਾਂ, ਇੰਡੀਅਨ ਬੰਦਾ ਤਾਂ ਚੁੱਕ ਕੇ ਲੈ ਗਏ ਅਮਰੀਕਾ ਵਾਲੇ, ਲੇਕਿਨ ਜੋ ਭੋਪਾਲ ਕਾਂਡ ਉੱਨੀ ਸੌ ਚੁਰਾਸੀ ਦਸੰਬਰ ਦੇ ਵਿੱਚ ਗੈਸ ਲੀਕ ਹੋਈ ਸੀ, ਉਹ ਅਮਰੀਕਾ ਦੇ ਬੰਦੇ ਦੀ ਕੰਪਨੀ ਸੀ, ਉਹ ਅਮਰੀਕਨ ਬੰਦਾ ਇੰਡੀਆ ਤੋਂ ਭੱਜ ਗਿਆ, ਲੇਕਿਨ ਅਮਰੀਕਾ ਨੇ ਸਾਨੂੰ ਉਹ ਬੰਦਾ ਨਹੀਂ ਸੌਂਪਿਆ। ਕਹਿੰਦੇ ਕੈਨੇਡਾ ਨੇ ਵੀ ਸਾਨੂੰ ਕੁਝ ਸਿੰਘ ਨਹੀਂ ਸੌਂਪੇ ਜਿਸ ਵੇਲੇ ਅਸੀਂ ਕਨਿਸ਼ਕ ਕੇਸ ਦੀ ਗੱਲ ਕਰਨੀ ਸੀ। ਕਹਿੰਦੇ ਇਹ ਸਾਡੇ ਨਾਲ ਦੋਗਲੀ ਨੀਤੀ ਖੇਡਦੇ ਨੇ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੇ ਨਾਲ ਪੂਰਾ ਮਾਮਲਾ ਜੋੜਤਾ ਕਿ ਜੀ ਦੇਖੋ, ਇਹ ਅੰਮ੍ਰਿਤਪਾਲ ਨੂੰ ਅੱਜ ਵੀ ਪੰਜਾਬ ਦੇ ਵਿੱਚ ਅਜਿਹੇ ਲੋਕ ਨੇ ਲੱਖਾਂ ਦੀ ਗਿਣਤੀ 'ਚ ਜੋ ਇਹ ਸਰਕਾਰ, ਜਿਨ੍ਹਾਂ ਨੇ ਵੋਟਾਂ ਅੰਮ੍ਰਿਤਪਾਲ ਨੂੰ ਪਾਈਆਂ, ਉਹਨਾਂ ਨੂੰ ਸਰਕਾਰ ਦੇ ਉਲਟ, ਉਹਨਾਂ ਨੂੰ ਭਾਰਤ ਦੇ ਉਲਟ ਗਿਣਦੇ ਨੇ।
ਨਹੀਂ, ਗੱਲ ਹੈਗੀ ਆ ਅਮਰਪ੍ਰੀਤ ਸਿੰਘ, ਜਿਹੜੀ ਗੱਲ ਵਾ ਉਹ ਹੈਗੀ ਆ ਸੋਚ ਦੀ।
ਜੀ।
ਇਹ ਅੱਗੇ ਝੂਠ ਬੋਲ ਬੋਲ ਕੇ, ਅੱਗੇ ਇਹਨਾਂ ਨੇ ਆਪਣੇ ਗਲੋਂ ਗਲਾਵਾਂ ਲਾਹ ਕੇ, ਝੂਠ ਬੋਲ ਕੇ, ਝੂਠ ਦਾ ਸੱਚ ਬਣਾ ਕੇ, ਸੱਚ ਦਾ ਝੂਠ ਬਣਾ ਕੇ ਇਹ ਪੇਸ਼ ਕਰਦੇ ਰਹੇ ਆ।
ਜੀ ਜੀ ਠੀਕ।
ਲੇਕਿਨ ਹੁਣ ਜਿਹੜੀ ਗੱਲ ਵਾ ਨਾ, ਇਹਨਾਂ ਦਾ ਭਾਂਡਾ ਗਿਆ ਫੁੱਟ, ਚਾਹੇ ਅਸੀਂ ਸਮਝੀਏ ਚਾਹੇ ਨਾ, ਇਹਨਾਂ ਦਾ ਭਾਂਡਾ ਗਿਆ ਫੁੱਟ ਤੇ ਸਾਰੀ ਦੁਨੀਆ ਦੇ ਵਿੱਚ ਇਹ ਹੋ ਗਏ ਆ ਨੰਗੇ।
ਹੂੰ ਜੀ ਜੀ ਜੀ।
ਹੁਣ ਇਹ ਜੋ ਮਰਜ਼ੀ ਕਹੀ ਜਾਣ, ਦੁਗਲੇ ਚੱਲ ਲੈਣ, ਤਗਲੇ ਚੱਲ ਲੈਣ।
ਹੂੰ
ਹੁਣ ਜਿਹੜੀਆਂ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਅਮਰੀਕਾ ਦੇ ਵਿੱਚ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਕਿਹਾ, ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਚਾਲੀ ਚਾਲੀ ਸਾਲ ਫੈਸਲਾ ਨਹੀਂ ਹੁੰਦਾ
ਜੀ ਜੀ,
ਤੇ ਇਹਨਾਂ ਮੁਲਕਾਂ ਦੇ ਵਿੱਚ ਸਾਲ ਨਾ ਦੋ ਸਾਲਾਂ 'ਚ ਕਰ ਦਿੰਦੇ ਆ, ਵੱਧ ਤੋਂ ਵੱਧ ਤਿੰਨ ਲੱਗ ਜਾਂਦੇ ਆ ਜਾਂ ਚਾਰ।
ਜੀ। ਉਹੀ ਉਹਨਾਂ ਨੂੰ ਇਸੇ ਇਸੇ ਚੀਜ਼ ਦਾ ਡਰ ਹੈ ਉਹਨਾਂ ਨੂੰ।
ਹੁਣ ਇਹੀ ਗੱਲ ਵਾ ਕਿ ਉਹ ਇਹ ਸਮਝਦੇ ਆ ਵੀ ਜਿਸ ਵੇਲੇ ਇਹ ਸਰਕਾਰ ਨੇ ਜਾਂ ਉੱਥੇ ਦੇ ਜੱਜਾਂ ਨੇ ਫੈਸਲਾ ਕਰਨਾ, ਉਹਨਾਂ ਨੇ ਉਸ ਨੂੰ ਸਾਰੇ ਚੰਗੇ ਤਰੀਕੇ ਦੇ ਨਾਲ ਨੰਗਾ ਕਰਕੇ ਇਹਨਾਂ ਦੇ ਫਟਕਾਰ ਪੈਣੀ ਆ।
ਹੂੰ ਹੂੰ ਉਹੀ ਗੱਲ, ਉਹਨਾਂ ਦੇ ਲਈ ਉਹ ਫੈਸਲਾ ਨਿਖਿਲ ਗੁਪਤਾ ਦੇ ਖਿਲਾਫ ਘੱਟ, ਭਾਰਤ ਦੀ ਸਰਕਾਰ ਦੇ ਖਿਲਾਫ ਵੱਧ ਹੈ।
ਬਿਲਕੁਲ ਇਸੇ ਕਰਕੇ ਹੁਣ ਭਾਰਤ ਸਰਕਾਰ ਨੂੰ ਜਲਾਬ ਲੱਗਿਓ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਸ ਕੜਿੱਕੀ 'ਚ ਫਸ ਗਏ ਆ ਤੇ ਅਸੀਂ ਕਿਸ ਤਰੀਕੇ ਦੇ ਵਿੱਚੋਂ ਨਿਕਲਣਾ।
ਹੂੰ ਹੂੰ ਹੂੰ
ਲੇਕਿਨ ਹੁਣ ਇਹ ਨਿਕਲ ਨਹੀਂ ਸਕਦੇ ਤੇ ਇਹ ਜਿਹੜਾ ਜੋ ਕੁਝ ਹੋਇਆ ਇਹ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ, ਪਰਮਾਤਮਾ ਦੀ ਮਿਹਰ ਸਦਕਾ।
ਹੂੰ ਜੀ ਜੀ
ਹੁਣ ਤੁਸੀਂ ਦੇਖਿਆ ਹੈ ਕਿ ਲੰਡਨ ਦੇ ਵਿੱਚ ਆਪਾਂ ਜਿਹੜਾ ਮੁਜ਼ਾਹਰਾ ਕਰਕੇ ਆਏ ਹਾਂ, ਉੱਥੇ ਕਿਸ ਤਰੀਕੇ ਦੇ ਨਾਲ ਆਪਣੇ ਆਪ ਸੰਗਤ ਪਹੁੰਚੀ ਆ।
ਜੀ ਬਿਲਕੁਲ।
ਕੋਚਾਂ ਤੋਂ ਮੈਂ ਇੱਕ ਸੁਣਿਆ ਕਿ ਸੰਗਤ ਨੇ ਆਪ ਪੈਸੇ ਇਕੱਠੇ ਕਰਕੇ ਉਹਨਾਂ ਗੁਰਦੁਆਰੇ ਵਾਲਿਆਂ ਨੂੰ ਕਿਹਾ ਵੀ ਕੋਚਾਂ ਕਰ ਦਿਓ, ਉਹ ਕਹਿੰਦੇ ਨਹੀਂ ਜੀ ਇਹ ਸਾਤੋਂ ਨਹੀਂ ਹੋਣੀਆਂ।
ਵਾਹਿਗੁਰੂ। ਹੂੰ
ਉਹਨਾਂ ਨੇ ਪੰਜ ਕੋਚਾਂ ਕਰਕੇ ਆਪ ਪੈਸੇ ਦੇ ਕੇ ਉੱਥੇ ਪਹੁੰਚੀਆਂ।
ਵਾਹਿਗੁਰੂ ਵਾਹਿਗੁਰੂ।
ਸੋ ਇਹ ਇਹ ਜਿਹੜਾ ਬਲਬਲਾ, ਇਹ ਜਿਹੜੀ ਸਾਡੇ ਵਿੱਚ ਤਾਂਘ ਵਾ, ਜਿਹੜੀ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਤੇ ਅਪਾਰ ਕਿਰਪਾ ਕਰਕੇ ਸਾਡੇ ਤੇ ਇਹ ਭਰੀ ਆ, ਅਸੀਂ ਗੁਰੂ ਨੂੰ ਭੁੱਲ ਨਹੀਂ ਸਕਦੇ ਤੇ ਗੁਰੂ ਸਾਡਾ ਜਿਹੜਾ ਆ ਉਹ ਬੇਅੰਤ ਆ।
ਹੂੰ ਬਿਲਕੁਲ।
ਇਹ ਜੋ ਮਰਜ਼ੀ ਕਰ ਲੈਣ, ਅੰਤ ਇਹਨਾਂ ਦਾ ਹੁਣ ਆਇਆ ਆ।
ਜੀ ਜੀ
ਤੇ ਇਹ ਮੇਨ ਇਹੀ ਆ ਕਿ ਇਹ ਜਿਹੜੀ ਸੈਂਟਰ ਸਰਕਾਰ ਵਾ, ਇਹ ਪੰਜਾਬ ਹੋਵੇ ਕੋਈ ਹੋਰ ਸੂਬਾ ਹੋਵੇ, ਉਹਨਾਂ ਨੂੰ ਆਪਣੀਆਂ ਉਂਗਲੀਆਂ ਤੇ ਟਪਾ ਰਹੇ ਆ।
ਜੀ ਜੀ ਹੂੰ
ਤੇ ਇਹਦੇ ਨਾਲ ਹੀ ਜਿੰਨੇ ਵੀ ਜਿਹੜਾ ਇਹਨਾਂ ਦੇ ਕਹੇ ਲੱਗਦਾ ਉਹਨੂੰ ਚਾਰ ਪੈਸੇ ਦੇ ਦਿੰਦੇ ਆ, ਜਿਹੜਾ ਨਹੀਂ ਲੱਗਦਾ ਉਹਨੂੰ ਉਲਟ ਰਾਹ ਪਾ ਦਿੰਦੇ ਆ।
ਬਿਲਕੁਲ। ਜੀ ਜੀ।
ਇਸ ਕਰਕੇ ਇਹਨਾਂ ਦਾ ਕੰਮ ਆ।
ਅਖੀਰ ਦੇ ਵਿੱਚ ਜਿੱਥੇ ਅਸੀਂ ਸੰਗਤ ਨੂੰ ਦੱਸ ਦੇਣਾ ਚਾਹਾਂਗੇ ਕਿ ਐਨਐਸਏ ਦੇ ਵਿਸ਼ੇ ਦੇ ਉੱਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਮੁੜ ਤੋਂ ਵਧਾ ਦਿੱਤੀ ਗਈ ਹੈ, ਨਾਲ ਉਹਨਾਂ ਦੇ ਦੋ ਜੋ ਦਸ ਸਿੰਘ, ਟੋਟਲ ਇਹ ਦਸ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਮੌਜੂਦ ਨੇ, ਉਸ ਵਿਸ਼ੇ ਦੇ ਉੱਤੇ ਅਸੀਂ ਇਸ ਵੇਲੇ ਗੱਲਬਾਤ ਕਰ ਰਹੇ ਹਾਂ। ਤੇ ਗੱਲਬਾਤ ਦੇ ਵਿੱਚ ਜਿੱਥੇ ਸਹੋਤਾ ਸਾਹਿਬ ਦੇ ਵੱਲੋਂ ਵਿਸ਼ਾ ਨਿਖਿਲ ਗੁਪਤਾ ਦਾ ਇੱਥੇ ਸਾਂਝਾ ਕੀਤਾ ਗਿਆ। ਅਸੀਂ ਇੱਥੇ ਹੋਰ ਗੱਲ ਸੰਗਤ ਦੇ ਸਾਹਮਣੇ ਲਿਆਣੀ ਚਾਹਾਂਗੇ। ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਪਹਿਲੀ ਬਰਸੀ ਮੌਕੇ ਕੈਨੇਡਾ ਦੀ ਸੰਸਦ ਦੇ ਵਿੱਚ ਭਾਰਤੀ ਮੀਡੀਆ ਦੇ ਵੱਲੋਂ ਖਬਰ ਲਾਈ ਗਈ ਹੈ, ਕੈਨੇਡਾ ਦੀ ਸੰਸਦ ਦੇ ਵਿੱਚ ਮੌਨ ਧਾਰਿਆ ਗਿਆ, ਸ਼ਰਧਾਂਜਲੀ ਦਿੱਤੀ ਗਈ ਉਹਨਾਂ ਨੂੰ।
ਸ਼ਰਧਾਂਜਲੀ ਦਿੱਤੀ ਗਈ ਆ।
ਸ਼ਰਧਾਂਜਲੀ ਦੇਣ ਨੂੰ ਇੰਨਾ ਇਹ ਮੀਡੀਆ ਭਾਰਤੀ ਬੁਖਲਾਇਆ ਹੋਇਆ ਹੈ। ਉਹ ਕਹਿੰਦਾ ਜੀ ਦੇਖੋ, ਇਹ ਸ਼ਰਧਾਂਜਲੀ ਇਸ ਕਰਕੇ ਦੇਣੀ ਪੈ ਰਹੀ ਹੈ ਟਰੂਡੋ ਦੀ ਸਰਕਾਰ ਨੂੰ ਕਿਉਂਕਿ ਟਰੂਡੋ ਦੀ ਸਰਕਾਰ ਨੂੰ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਦੀ ਪਾਰਟੀ ਦਾ ਸਪੋਰਟ ਹੈ ਚੌਵੀ ਸਾਂਸਦਾਂ ਦਾ, ਤੇ ਇਸ ਕਰਕੇ ਉਹ ਟੱਪਦੇ ਪਏ ਨੇ ਟਰੂਡੋ ਵਾਲੇ ਕਿ ਅਸੀਂ ਸ਼ਰਧਾਂਜਲੀ ਦੇਣੀ ਦੇਣੀ ਹੈ। ਤੇ ਆਪਣੀ ਸਰਕਾਰ ਦਾ ਨਹੀਂ ਸੋਚ ਰਹੇ ਜਿਨ੍ਹਾਂ ਨੂੰ ਆਪ ਦੋ ਮੰਤਰੀਆਂ ਨੇ, ਦੋ ਪਾਰਟੀਆਂ ਨੇ ਉਹਨਾਂ ਦੀ ਗੱਠਜੋੜ ਦੀ ਸਰਕਾਰ ਬਣਾਈ, ਇੱਕ ਦੇ ਕੋਲ ਬਾਰਾਂ ਤੇ ਇੱਕ ਦੇ ਕੋਲ ਸੋਲਾਂ ਸਾਂਸਦ।
ਬਿਲਕੁਲ ਅਮਰਪ੍ਰੀਤ ਸਿੰਘ ਜਾਣੀ ਆਪਣੀ ਪੀੜ੍ਹੀ ਥੱਲੇ ਕੋਈ ਸੋਟਾ ਨਹੀਂ ਫੇਰਦਾ।
ਕੋਈ ਸੋਟਾ ਨਹੀਂ ਹੈ। ਬਿਲਕੁਲ
ਲੇਕਿਨ ਦੂਸਰੇ ਪਾਸੇ ਇਹ ਆ ਵੀ ਜੇ ਚਾਹੇ ਉਹਨ ਕਿਸੇ ਵੀ ਤਰੀਕੇ ਨਾਲ, ਉਹ ਕਿਸੇ ਵੀ ਤਰੀਕੇ ਨਾਲ ਕੀਤਾ, ਲੇਕਿਨ ਉਹ ਆਪਣੀ ਸਰਕਾਰ ਦੇ, ਆਪਣੇ ਜੱਜਾਂ ਦੇ ਜਾਂ ਆਪਣੇ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਸਭ ਕੁਝ ਕੀਤਾ।
ਜੀ ਜੀ ਜੀ
ਉਹਨਾਂ ਨੂੰ ਸ਼ਰਮ ਚਾਹੀਦੀ ਆ ਕਿ ਜਿਹੜਾ ਹਿੰਦੁਸਤਾਨ ਦੇ ਜਿਹੜੇ ਆਪਣੇ ਆਪ ਨੂੰ ਲੀਡਰ ਵੀ ਕਹਾਉਂਦੇ ਆ, ਸਭ ਕੁਝ ਆ, ਉਹ ਬੇਈਮਾਨੀ ਤੋਂ ਸਿਵਾਏ ਹੋਰ ਕੁਝ ਕਰ ਹੀ ਨਹੀਂ ਸਕਦੇ।
ਜੀ ਜੀ ਹੂੰ
ਇਹ ਕਿੱਥੇ ਦਾ ਇਨਸਾਫ ਆ? ਤੇ ਇੰਟਰਨੈਸ਼ਨਲ ਲਾਅ ਦੇ ਹਿਸਾਬ ਨਾਲ ਵੀ ਸਾਨੂੰ ਸੈਲਫ ਡਿਟਰਮੀਨੇਸ਼ਨ ਦਾ ਹੱਕ ਆ, ਔਰ ਜੇ ਸਾਡਾ ਹੱਕ ਆ, ਅਸੀਂ ਹੱਕ ਮੰਗਦੇ ਆ।
ਜੀ ਬਿਲਕੁਲ
ਇਸੇ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ Justice for Sikhs for Justice ਉਹ ਰੈਫਰੈਂਡਮ ਕਰਾ ਰਹੇ ਆ ਨਾ, ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ।
ਜੀ ਹੂੰ ਬਿਲਕੁਲ
ਇਹਨਾਂ ਦਾ ਆਪਣਾ ਪੂਰਾ ਜ਼ੋਰ ਲਾਇਆ ਉਹਨਾਂ ਨੂੰ ਰੋਕਣ ਲਈ।
ਜੀ
ਇਹ ਤਾਂ ਸਿੱਖਾਂ ਨੂੰ ਜੇ ਮਾੜਾ ਮੋਟਾ ਵੀ ਕੋਈ ਬੋਲਦਾ, ਇੱਥੇ ਵੀ ਹੋ ਰਿਹਾ।
ਜੀ ਜੀ
ਇੰਡੀਅਨ ਹਾਈ ਕਮਿਸ਼ਨਰ ਕੱਲੇ ਕੱਲੇ ਨੂੰ ਫੋਨ ਫਾਨ ਕਰਕੇ, ਉਹ ਤੁਹਾਡੀਆਂ ਫੋਟੋ ਆ ਜਾਣੀਆਂ, ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਆ ਪਿੱਛੇ, ਖਿਆਲ ਰੱਖੋ।
ਹੂੰ ਅੱਛਾ ਜੀ ਹੂੰ
ਮੇਰੇ ਬ੍ਰਦਰ ਨੂੰ ਇੰਡੀਅਨ ਹਾਈ ਕਮਿਸ਼ਨਰ ਨੇ ਸੱਦ ਕੇ ਇਹ ਕਿਹਾ ਕਿ ਤੁਸੀਂ ਉਹਦੇ ਨਾਲ ਨਾ ਜਾਇਆ ਕਰੋ।
ਜੀ ਜੀ ਹੂੰ
ਜਾਣੀ ਇਹਨਾਂ ਦਾ ਆਪਣਾ ਇਹ ਜ਼ੋਰ ਲੱਗਾ ਆ ਕਿ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਅਸੀਂ ਕੁਰਕ ਕਰ ਲੈਣੀਆਂ, ਤੁਸੀਂ ਇਸ ਪਾਸੇ ਨਾ ਜਾਵੋ।
ਜੀ ਹਾਂ ਜੀ
ਮਤਲਬ ਇਹ ਆ ਕਿ ਜਿਹੜਾ ਇੰਟਰਨੈਸ਼ਨਲ ਤੌਰ ਤੇ, ਮੈਨੂੰ ਇੱਥੇ ਇੱਕ ਇੰਦਰਾ ਗਾਂਧੀ ਦੇ ਟਾਈਮ ਦੀ ਗੱਲ ਚੇਤੇ ਆ ਗਈ।
ਜੀ ਜੀ
ਇੱਥੇ ਆਏ ਸੀ ਟੌਹੜਾ ਸਾਹਿਬ।
ਜੀ
ਟੌਹੜਾ ਸਾਹਿਬ ਨੂੰ ਕਿਸੇ ਨੇ ਕਿਹਾ ਵੀ ਟੌਹੜਾ ਸਾਹਿਬ, ਅਸੀਂ ਤੁਹਾਡੀ ਕੀ ਮਦਦ ਕਰ ਸਕਦੇ ਹਾਂ?
ਹੂੰ
ਉਹ ਕਹਿੰਦਾ ਵੀ ਅਸੀਂ ਬੰਦੇ ਭੇਜੀਏ? ਕਹਿੰਦਾ ਨਹੀਂ, ਬੰਦੇ ਜਿਹੜੇ ਆ ਸਾਡੇ ਕੋਲ ਬਹੁਤ ਵਾ, ਜਿਹੜੇ ਕਛਹਿਰਾ ਤੇ ਤੌਲੀਆ ਮੋਢੇ ਤੇ ਰੱਖ ਕੇ ਜੇਲ੍ਹਾਂ ਭਰਨੇ ਨੂੰ ਤਿਆਰ ਵਾ।
ਹੂੰ ਜੀ
ਇੱਕ ਕੰਮ ਤੁਸੀਂ ਕਰ ਸਕਦੇ ਆ।
ਹੂੰ
ਉਹ ਕਹਿੰਦੇ ਵੀ ਜਿਸ ਵੇਲੇ ਤੁਸੀਂ ਇੰਡੀਅਨ ਹਾਈ ਕਮਿਸ਼ਨਰ ਦੇ ਸਾਹਮਣੇ ਜਾ ਕੇ ਨਾ ਮੁਜ਼ਾਹਰਾ ਕਰਦੇ ਆ, ਇੰਦਰਾ ਗਾਂਧੀ ਨੂੰ ਅੱਗ ਲੱਗ ਜਾਂਦੀ ਆ।
ਜੀ ਹੂੰ
ਮਤਲਬ ਕੀ ਆ ਕਿ ਉਹਨਾਂ ਦਾ ਜਿਹੜਾ ਇੰਟਰਨੈਸ਼ਨਲ ਇਮੇਜ ਵਾ, ਉਹ ਬਚਾਓ।
ਜੀ, ਉਹ ਉਹਨੂੰ ਬਚਾਉਣਾ ਚਾਹੁੰਦੇ ਨੇ।
ਹੁਣ ਇਹ ਚੀਜ਼ ਜਿਹੜੀ ਆ ਅੱਜ ਹੋ ਰਹੀ ਆ, ਉਹੀ ਚੀਜ਼ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਇੰਟਰਨੈਸ਼ਨਲ ਟ੍ਰੇਡ ਵਾ ਤੇ ਸਾਡਾ ਇੰਟਰਨੈਸ਼ਨਲਾਂ ਦੇ ਨਾਲ ਸਾਡੀ ਗੱਲਬਾਤ ਵਾ, ਔਰ ਹਾਂ, ਬਸ ਇਹੀ ਗੱਲ ਵਾ।
ਠੀਕ ਜੀ, ਠੀਕ, ਉਹ ਜਾਰੀ ਰਹੇ, ਅਸੀਂ ਅੰਦਰ ਖਾਤੇ ਜੋ ਮੁਝ ਜੋ ਕੁਝ ਕਰਦੇ ਰਹੀਏ। ਬਿਲਕੁਲ ਜੀ, ਧੰਨਵਾਦ ਕਰਦੇ ਹਾਂ ਸਹੋਤਾ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ। ਦਰਸ਼ਕਾਂ ਦੇ ਨਾਲ ਅਜਿਹੀ ਹੋਰ ਅਪਡੇਟਸ ਦੇ ਨਾਲ ਜੁੜਦੇ ਰਹਾਂਗੇ, ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।